ਘੱਟ ਦੇਖਣ ਨੂੰ ਮਿਲਦਾ। ਕਿੰਨਾ ਕੁ ਵਧੀਆ ਇਹਦਾ ਪ੍ਰਦਰਸ਼ਨ ਹੁੰਦਾ, ਲੋਕੀ ਕਿੰਨਾ ਕੁ ਪਿਆਰ ਕਰਦੇ ਇਹਨੂੰ?
ਪਿਆਰ ਤਾਂ ਬਹੁਤ ਕਰਦੇ ਆ, ਬਸ ਤਾਂ ਹੀ ਚਲਾਇਆ। ਬਾਕੀ ਆਪਣਾ ਜੌਂਡੀਅਰ ਤਿਆਰ ਕਰਾਂਗੇ ਬਾਅਦ ਚ ਆਪਾਂ, ਕੇਰਾਂ ਚਲਾ ਕੇ ਦੇਖਦੇ ਹਾਂ ਕੀ ਬਣਦਾ।
ਚਲੋ ਆਓ ਜੀ ਜੁੜੀਏ, ਕਿਉਂਕਿ ਵੱਖੋ ਵੱਖਰੀਆਂ ਪਸੰਦੀਦਾ ਟਰੈਕਟਰ ਨੇ, ਇਹਨੂੰ ਟਮਾਟਰੀ ਵੀ ਕਹਿੰਦੇ। ਆ ਜਾਓ ਜੀ ਜੁੜੀਏ। CM 855, ਕੋਟ ਭਾਈ ਪਿੰਡ ਆ। ਪ੍ਰਿੰਸ ਵਿਰਕ ਜੀ, ਥੋੜਾ ਜਿਹਾ ਟਵਿਸਟ ਚਾਹੀਦਾ, ਪਰ ਮੁੰਡਾ ਕਹਿੰਦਾ ਆਓ ਜੀ।